ਜੇ ਗੱਲ ਕਰੀਏ Punjab ਦੇ ਵਿੱਚ ਦੋ ਵੱਡੀ ਸਿਆਸੀ ਪਾਰਟੀਆਂ ਦੀ, ਵੱਡੀ ਮੈਨੂੰ ਕਹਿਣ ਨੂੰ ਭਾਵ ਜੋ ਇਸ ਵਕਤ ਕਹਿ ਲਓ ਕਿ ਮੌਜੂਦਾ ਸਰਕਾਰ ਹੈਗੀ ਆ ਉਹ ਆਮ ਆਦਮੀ ਪਾਰਟੀ ਦੀ, ਜੋ ਪਿਛਲੇ ਪਹਿਲਾਂ ਰਾਜ ਕਰਕੇ ਗਈ ਆ Congress ਦੀ Punjab ਦੇ ਵਿੱਚ। ਇਹ ਦੋ ਵੱਡੀਆਂ ਪਾਰਟੀਆਂ ਇਸ ਤੌਰ ਤੇ ਮੰਨੀਆਂ ਨੇ, ਜ਼ਿਆਦਾ ਸੀਟਾਂ ਇਹਨਾਂ ਕੋਲ ਨੇ। ਹੁਣ ਲੋਕ ਸਭਾ ਚੋਣਾਂ ਆ ਰਹੀਆਂ ਨੇ, ਜੋ Punjab 'ਚ ਮੁਕਾਬਲਾ ਹੋਣਾ ਹੈ, ਜੋ ਦੇਖਿਆ ਜਾਵੇ ਤਾਂ ਓਪੋਜੀਸ਼ਨ ਵਿੱਚ Congress ਹੈ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਪਰ ਜਦੋਂ ਦੇਖਿਆ ਜਾਵੇ ਤੇ ਹੁਣ ਸਮਝ ਨਹੀਂ ਆਉਂਦੀ ਕਿ ਇਹ ਲੜਨਗੇ ਕਿਸ ਖਿਲਾਫ, ਕਿਉਂ? ਕਿਉਂਕਿ ਸੈਂਟਰ 'ਚ ਅੱਜ ਵਿੱਚ ਜਾ ਕੇ ਤਾਂ ਆਮ ਆਦਮੀ ਪਾਰਟੀ ਤੇ Congress ਦੋਨੋਂ ਇੱਕ ਹੋ ਚੁੱਕੀਆਂ ਨੇ। ਤੇ ਉਰੇ ਇੱਕ ਹੋਰ ਵੱਡਾ ਸਵਾਲ ਸਾਹਮਣੇ ਆ ਜਾਂਦਾ ਹੈ ਕਿ Dr Dharamvir Gandhi ਨੇ ਆਮ ਆਦਮੀ ਪਾਰਟੀ ਛੱਡੀ ਸੀ, ਆਮ ਆਦਮੀ ਪਾਰਟੀ ਛੱਡ ਕੇ ਹੁਣ ਉਹ Congress ਵਿੱਚ ਆ ਚੁੱਕੇ ਨੇ, ਪਰ ਗੱਲ ਤਾਂ ਜਿਹੜੀ ਉੱਥੇ ਹੁਣ ਉਹ ਲੜਨਗੇ ਕਿਹਦੇ ਖਿਲਾਫ? ਜੇ ਉਹ ਆਮ ਆਦਮੀ ਪਾਰਟੀ ਛੱਡ ਕੇ ਹੁਣ Congress ਲੜਨਗੇ ਤੇ ਮੁਕਾਬਲੇ ਦੇ ਸਾਹਮਣੇ ਤਾਂ ਉਹਨਾਂ ਦੇ ਆਮ ਆਦਮੀ ਪਾਰਟੀ ਸਭ ਤੋਂ ਉੱਪਰ ਹੋਏਗਾ, ਪਰ ਉਹਨਾਂ ਨਾਲ ਉਹਨਾਂ ਦਾ ਗੱਠਜੋੜ ਹੈ। ਇਹ ਜਿਹੜੀ ਕਹਾਣੀ ਬਣੀ ਹੈ ਸਾਡੇ ਦਰਸ਼ਕਾਂ ਨੂੰ ਦੱਸੋ ਤੁਸੀਂ।
ਦੇਖੋ, ਇਹ ਤਾਂ ਫਿਰ ਇੱਕ ਕਹਿ ਲਈਏ ਨਾ ਵੀ ਇੱਕ ਇੰਟਰਸਟਿੰਗ ਜਿਹੀ ਗੱਲ ਹੋ ਗਈ ਹੈ ਨਾ, ਇਹਨੂੰ ਦੇਖਣਾ ਹੋਏਗਾ ਵੀ ਇਹ ਬਣਦਾ ਕੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਾਂ ਨਾਲੇ ਹੁਣ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਜਾਂ ਫਿਰ ਪਾਰਟੀਆਂ ਦੀ ਜਿਹੜੀ ਇੱਕ ਸੁਪਰੀਮ ਉਹ ਸੋਚ ਹੁੰਦੀ ਹੈ ਜਿਹੜੀ ਕੰਮ ਕਰਦੀ ਹੈ ਕਿ ਗੱਠਜੋੜ ਕਰਨਾ ਹੈ, ਨਹੀਂ ਕਰਨਾ, ਕਿੱਥੇ ਕਰਨਾ, ਕਿੱਥੇ ਨਹੀਂ, ਇਹ ਤਾਂ ਉਹ ਜਵਾਬ ਦੇਣ ਵੀ ਪਾਰਟੀਆਂ ਤੁਸੀਂ ਕਹਿੰਦੇ ਹੋ Punjab 'ਚ ਕਹਿੰਦੇ ਹੋ ਵੀ Congress ਨੇ Punjab ਦਾ ਬੁਰਾ ਹਾਲ ਕਰ ਦਿੱਤਾ, ਸੈਂਟਰ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਨਾਲ ਗੱਠਜੋੜ ਕਰ ਲੈਂਦੇ ਹੋ, ਉੱਥੇ ਬੁਰਾ ਹਾਲ ਨਹੀਂ ਹੋਇਆ? ਕੀ Congress ਦੀ ਇੱਕ ਸੋਚ ਦੇ ਉੱਤੇ Congress ਕੰਮ ਨਹੀਂ ਕਰਦੀ? ਕੀ ਆਮ ਆਦਮੀ ਪਾਰਟੀ ਇੱਕ ਸੋਚ ਦੇ ਉੱਤੇ ਕੰਮ ਨਹੀਂ ਕਰਦੀ? ਕੀ bjp ਆਪਣੀ RSS ਦੀ ਆਈਡੀਓਲੋਜੀ ਜਾਂ ਹੋਰ ਜਿਹੜੀਆਂ ਉਹਨਾਂ ਦੀਆਂ ਪਾਲਿਸੀਆਂ ਹੈਗੀਆਂ ਉਹਦੇ ਤੇ ਕੰਮ ਨਹੀਂ ਕਰਦੀ? ਸੋ ਜੇ ਪਾਲਿਸੀ ਇੱਕ ਹੈ, ਫਿਰ Punjab 'ਚ ਵੱਖਰੀ ਤੇ ਦਿੱਲੀ 'ਚ ਵੱਖਰੀ ਕਿਵੇਂ ਹੋ ਗਈ, ਇਹ ਦੱਸੋ ਪਹਿਲਾਂ। ਸੋ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਜਿਹੜੀ ਹੈਗੀ ਹੈ ਉਹ ਆਮ ਤੌਰ ਤੇ ਚੱਲਦੀ ਰਹਿੰਦੀ ਹੈ ਤੇ ਲੋਕ ਬਣਦੇ ਰਹਿੰਦੇ ਨੇ, ਮਾਫ ਕਰਨਾ। ਹੁਣ ਜਦੋਂ ਤੁਸੀਂ ਗੱਲ ਕਰਦੇ ਹੋ Dr Dharamvir Gandhi ਹੋਰਾਂ ਦੀ, Dr Dharamvir Gandhi ਬਿਨਾਂ ਸ਼ੱਕ ਇੱਕ ਇਮਾਨਦਾਰ Punjab ਪੱਖੀ ਲੀਡਰ ਨੇ, ਜਿਨ੍ਹਾਂ ਨੇ ਕਦੇ ਵੀ ਸੈਂਟਰ ਦੀ ਗੱਲ ਨਹੀਂ ਕੀਤੀ, ਉਹ Punjab ਪੱਖੀ ਗੱਲ ਕਰਦੇ ਨੇ, ਚਾਹੇ Punjab ਦੇ ਪਾਣੀਆਂ ਦਾ ਮਸਲਾ ਹੋਵੇ, Punjab ਦੇ ਕਿਸਾਨਾਂ ਦਾ ਮਸਲਾ ਹੋਵੇ, ਅਫੀਮ ਦੀ ਖੇਤੀ ਦਾ ਮਸਲਾ ਹੋਵੇ, ਮਤਲਬ ਕੋਈ ਵੀ ਹੋਵੇ, ਤੁਸੀਂ ਉਹਨਾਂ ਦੀ ਦੇਖੋ, ਉਹ ਬਹੁਤ ਸੂਝਵਾਨ ਇੱਕ ਲੀਡਰ ਨੇ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵਿੱਚ ਜਿਹੜਾ ਉਹਨਾਂ ਨੂੰ ਹਜਮ ਨਹੀਂ ਕੀਤਾ ਗਿਆ। ਉਹਨਾਂ ਨੂੰ ਮਤਲਬ ਕਿ ਇੱਕ ਇਹ ਸੀ ਨਾ, ਆਮ ਆਦਮੀ ਪਾਰਟੀ ਜਦੋਂ ਬਣਦੀ ਸੀ, ਜਦੋਂ ਇਹ ਬਣ ਰਿਹਾ ਸੀਗਾ ਸਾਰਾ ਤਾਲਮੇਲ ਜਦੋਂ Punjab ਦੇ ਵਿੱਚ ਇਹਨਾਂ ਦਾ ਕਿਹਨੂੰ ਰੱਖਣਾ ਪਾਰਟੀ 'ਚ, ਕਿਹਨੂੰ ਨਹੀਂ ਰੱਖਣਾ, ਸੋ ਉਸ ਵੇਲੇ ਮਾਹੌਲ ਇਸ ਤਰ੍ਹਾਂ ਦਾ ਸੀ ਕਿ ਵੱਡੇ ਵੱਡੇ ਕਲਾਕਾਰ, ਲੀਡਰ, ਉਹ ਸਾਰੇ ਹੀ ਆਮ ਆਦਮੀ ਪਾਰਟੀ ਵੱਲ ਆਕਰਸ਼ਿਤ ਹੋਏ, ਕਿਉਂਕਿ ਇਹਨਾਂ ਨੇ ਇੱਕ ਨਾਅਰਾ ਹੀ ਬੜਾ ਵਧੀਆ ਦਿੱਤਾ ਅਰਵਿੰਦ ਕੇਜਰੀਵਾਲ ਹੋਰਾਂ ਨੇ, ਸੁਪਰੀਮੋ ਨੇ ਜਿਹੜੇ, ਉਹਨਾਂ ਦੀ ਜਿਹੜੀ ਇੱਕ ਸਪੀਚ ਸੀ ਨਾ, ਉਹ ਬੜੀ ਮਤਲਬ ਖਿੱਚਵੀਂ ਸੀ। ਉਹਨਾਂ ਨੇ ਤਾਂ Punjab ਬਾਹਰਲੇ ਦੇਸ਼ਾਂ 'ਚ ਬੈਠੇ ਜਿਹੜੇ ਖਾਲਿਸਤਾਨੀ ਨੇ ਨਾ, ਉਹਨਾਂ ਨੂੰ ਬੜਾ ਪ੍ਰਭਾਵਿਤ ਕਰ ਦਿੱਤਾ। ਸੋ ਉਹ ਸਾਰੇ ਵੀ ਇਹਨਾਂ ਦੇ ਮਗਰ ਹੋ ਕੇ ਤੁਰ ਪਏ, ਖਾਲਿਸਤਾਨੀ ਵੀ, ਐਂਟੀ ਖਾਲਿਸਤਾਨੀ, ਆਮ ਸਿੱਖ, ਦੂਜੇ ਸਿੱਖ, ਪੰਜਾਬੀ, ਹਿੰਦੂ ਭਾਈਚਾਰਾ, ਸਾਰੇ ਹੀ ਉਹਨਾਂ ਦੇ ਮਗਰ ਹੋ ਕੇ ਤੁਰ ਪਏ। ਸੋ ਉਸ ਵੇਲੇ ਗੁਰਪ੍ਰੀਤ ਘੁੱਗੀ, Dr Dharamvir Gandhi, Sucha Singh Chhotepur ਜਾਂ ਹੋਰ ਬੜੇ ਮਤਲਬ ਕੀ ਸੀਗੇ ਜਿਹੜੇ ਜਿਨ੍ਹਾਂ ਨੇ ਜਾ ਕੇ ਆਮ ਆਦਮੀ ਪਾਰਟੀ ਉਸ ਵੇਲੇ ਜੁਆਇਨ ਕਰ ਲਈ।
ਪਰ ਉਹ ਜ਼ਿਆਦਾ ਦੇਰ ਨਾ ਟਿਕ ਨਹੀਂ ਸਕੇ। ਉਹਦਾ ਕਾਰਨ ਇਹ ਹੋਇਆ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਮੁੱਖ ਲੀਡਰ ਸੀ, ਉਹਨਾਂ ਨੂੰ ਇਹ ਭਾਉਂਦਾ ਨਹੀਂ ਸੀ ਕਿ ਕੋਈ ਮੇਰੇ ਕੱਦ ਦਾ ਲੀਡਰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਨਾਲੋਂ ਨਾਲ ਹੋ ਕੇ ਚੱਲੇ, ਚਾਹੇ ਸੁਖਪਾਲ ਸਿੰਘ ਖਹਿਰੇ ਦੀ ਵੀ ਗੱਲ ਕਰੀਏ ਹਨਾ। ਮਤਲਬ ਕਿ ਉਹ ਚਾਹੁੰਦੇ ਸੀ ਕਿ ਮੇਰੇ ਕੱਦ ਦਾ ਕੋਈ ਲੀਡਰ ਨਾ ਹੋਵੇ ਤੇ ਮੇਰੇ ਥੱਲੇ ਥੱਲੇ ਰਹਿਣ ਵਾਲੇ ਹੋਣ, ਕੱਲ ਨੂੰ ਕੋਈ ਇਹ ਨਾ ਹੋਵੇ ਵੀ ਮੁੱਖ ਮੰਤਰੀ ਦੇ ਅਹੁਦੇ ਦਾ ਦਾਅਵਾ ਕਰਨ ਵਾਲਾ ਅੱਗੇ ਆ ਜਾਵੇ। ਉਹਦੇ ਵਿੱਚ ਹੁਣ ਸੁਖਪਾਲ ਸਿੰਘ ਖਹਿਰਾ ਵੀ ਸੀ ਤੇ ਜਾਂ ਫਿਰ ਹੋਰ ਸੁੱਚਾ ਸਿੰਘ ਛੋਟੇਪੁਰ ਬੜੇ ਸੀਨੀਅਰ ਲੀਡਰ ਨੇ, ਉਹਨਾਂ ਨੂੰ ਲੱਗਦਾ ਸੀ ਵੀ ਇਹ ਨਾ ਕਿਤੇ ਅੱਗੇ ਆ ਜਾਣ। ਗੁਰਪ੍ਰੀਤ ਘੁੱਗੀ, ਮਤਲਬ ਕਿ ਉਹ ਦੁਨੀਆ ਵਿੱਚ ਪ੍ਰਸਿੱਧ ਜਿਹੜੇ ਕਲਾਕਾਰ ਨੇ ਤੇ ਬੜੀ ਉਹਨਾਂ ਦੀ ਵੀ ਸਟੱਡੀ ਹੈ, ਉਹ ਜਦੋਂ ਗੱਲ ਕਰਦੇ ਨੇ ਬੜਾ ਵਜ਼ਨ ਹੁੰਦਾ ਉਹਦੀ ਗੱਲ ਦੇ ਵਿੱਚ। ਸੋ ਇਹ ਗੱਲਾਂ ਤੋਂ ਨਾ ਉਹ ਜਿਹੜੇ ਲੀਡਰ ਸੀ ਜੋ ਆਮ ਆਦਮੀ ਪਾਰਟੀ ਨੂੰ ਹੁਣ ਵੀ ਮੁੱਖ ਲੀਡਰ ਨੇ, ਉਹਨਾਂ ਨੂੰ ਭਾਉਂਦਾ ਨਹੀਂ ਸੀ। ਉਹਨਾਂ ਨੇ ਇੱਕ ਇੱਕ ਕਰਕੇ ਫਿਰ ਛਾਂਟਣੇ ਸ਼ੁਰੂ ਕਰ ਦਿੱਤੇ, ਇੱਕ ਦੋ ਆਡੀਓ ਵੀ ਵਾਇਰਲ ਹੋਈਆਂ ਕਿ ਭਾਈ ਇਹਨੂੰ ਕੱਢ ਦਿਓ, ਇਹਨੂੰ ਕੱਢ ਦਿਓ, ਇਹ ਇਦਾਂ ਨਾ ਕਰੇ, ਉਹ ਨਾ ਕਰੇ। ਸੋ ਫਿਰ ਇਹ ਸਾਰੇ ਬੰਦੇ ਜਿਹੜੇ ਨੇ ਬਾਹਰ ਚਲੇ ਗਏ। ਅਖੀਰ ਸੁਖਪਾਲ ਸਿੰਘ ਖਹਿਰਾ ਰਹਿ ਗਏ ਸੀ ਤੇ ਜਦੋਂ ਉਹਨਾਂ ਨੇ ਵਿਰੋਧੀ ਧਿਰ ਦੇ ਲੀਡਰ ਵਜੋਂ ਜਦੋਂ ਭਾਜੜਾਂ ਪਵਾਈਆਂ ਵਿਰੋਧੀਆਂ ਨੂੰ, ਤਾਂ ਫਿਰ ਉਹ ਵੀ ਨਹੀਂ ਪਚੇ, ਉਹਨਾਂ ਨੂੰ ਵੀ ਕੱਢ ਦਿੱਤਾ ਗਿਆ। ਅੱਛਾ, ਹੁਣ ਜਦੋਂ ਧਰਮਵੀਰ ਗਾਂਧੀ ਹੋਰਾਂ ਦੀ ਗੱਲ ਕਰਦੇ ਆ ਤਾਂ ਉਸ ਵੇਲੇ ਤੋਂ ਬਾਅਦ ਉਹਨਾਂ ਨੇ ਕੋਈ ਵੀ ਪਾਰਟੀ ਜੁਆਇਨ ਨਹੀਂ ਕੀਤੀ। ਉਹ ਇੱਕ ਆਮ ਆਪਾਂ ਕਹਿ ਲਈਏ ਵੀ ਇੰਡੀਵਿਜੂਅਲ ਬਣ ਕੇ ਤੇ ਹਰ ਗੱਲ ਦੇ ਉੱਤੇ ਤੰਜ ਕੱਸਦੇ ਰਹੇ, ਆਪਣਾ ਰਿਐਕਸ਼ਨ ਜਿਹੜਾ ਦਿੰਦੇ ਰਹੇ ਆ। ਪਰ ਹੁਣ ਅਖੀਰ ਉਹਨਾਂ ਨੇ ਕਿਸੇ ਪਾਸੇ ਤਾਂ ਜਾਣਾ ਹੀ ਸੀ। ਹੁਣ ਨਾ ਉਹ ਅਕਾਲੀਆਂ ਵੱਲ ਜਾਣ ਜੋਗੇ ਤੇ ਨਾ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਪਹਿਲਾਂ ਹੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ। ਹੁਣ ਬਚਿਆ ਕੀ ਉਹਨਾਂ ਕੋਲ? Congress. ਜਦੋਂ ਆਪਸ਼ਨ ਨਹੀਂ ਨਾ ਹੁੰਦੇ, ਜਦੋਂ ਆਪਸ਼ਨ ਨਹੀਂ ਹੁੰਦੇ ਫਿਰ ਆਹ ਚੀਜ਼ਾਂ ਹੁੰਦੀਆਂ ਨੇ, ਵਾਪਰਦੀਆਂ ਨੇ। ਹੁਣ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ 2-3 ਪਾਰਟੀਆਂ ਜਿਹੜੀਆਂ ਬਦਲ ਲਈਆਂ, ਪਰ ਫਿਰ ਵੀ ਅੱਜ ਵੀ ਕਹਿੰਦੇ ਸਟਿਲ ਉਹ ਇੱਕ ਇਮਾਨਦਾਰ ਲੀਡਰ ਨੇ, ਓਨੈਸਟ ਨੇ, ਪੰਜਾਬ ਪੱਖੀ ਨੇ, ਪਰ ਉਹ Congress ਦੇ ਵਿੱਚ ਨੇ ਤੇ ਫਿਰ ਵੀ ਲੋਕ ਉਹਨਾਂ ਦਾ ਸਤਿਕਾਰ ਕਰਦੇ ਨੇ। ਜਿਹੜੇ ਸਿੱਖ ਨੇ ਨਾ, ਉਹ ਵੀ ਉਹਨਾਂ ਦਾ ਸਤਿਕਾਰ ਕਰਦੇ ਆ। ਬੇਸ਼ੱਕ Congress ਪਾਰਟੀ ਨੂੰ ਜਿਹੜੇ ਸੱਚੇ ਸਿੱਖ ਨੇ ਉਹ ਪਸੰਦ ਨਹੀਂ ਕਰਦੇ, ਕਿਉਂਕਿ ਇਹਨਾਂ ਨੇ ਬਹੁਤ ਕੁਝ ਪਹਿਲਾਂ ਵਰਤਾਇਆ। ਹਾਲਾਂਕਿ ਅਸੀਂ ਇਹ ਨਹੀਂ ਕਹਿੰਦੇ ਸਿਰਫ Congress ਨੇ ਕੀਤਾ, ਇਹ ਮਿਲੀ ਭੁਗਤ ਦੇ ਨਾਲ ਹੋਇਆ ਉਹ ਸਾਰਾ ਜਿਹੜਾ ਵਰਤਾਰਾ ਪਿਛਲੇ ਸਮਿਆਂ ਦੇ ਵਿੱਚ। ਉਹਦੇ ਵਿੱਚ bjp ਵੀ ਸ਼ਾਮਲ ਸੀ, akali ਵੀ ਸ਼ਾਮਲ ਸੀ, ਪਰ ਮੁੱਖ ਤੌਰ ਦੇ ਉੱਤੇ Congress ਨਿਸ਼ਾਨੇ ਤੇ ਹੈ ਸਿੱਖਾਂ ਦੇ, ਇਸ ਗੱਲੋਂ ਕਿ ਭਾਈ ਇਹਨਾਂ ਦੇ ਹੁੰਦਿਆਂ, ਇਹਨਾਂ ਦੇ ਰਾਜ ਦੇ ਵਿੱਚ ਇਹਨਾਂ ਦੇ ਬੇਅੰਤੇ ਨੇ ਪੰਜਾਬ 'ਚ ਘਾਣ ਕੀਤਾ। ਦਿੱਲੀ 'ਚ ਜਿਹੜਾ ਉਸ ਵੇਲੇ ਰਾਜੀਵ ਗਾਂਧੀ ਸੀ, ਜਿਹਨੇ ਮਤਲਬ ਖੁੱਲੀ ਛੁੱਟੀ ਦੇ ਦਿੱਤੀ ਤੇ 30,000 ਸਿੱਖ ਮਾਰਿਆ ਗਿਆ। ਸੋ ਇਸ ਤਰੀਕੇ ਨਾਲ ਜਦੋਂ ਦੇਖਦੇ ਹਾਂ ਸਿੱਖ ਜਿਹੜਾ Congress ਨੂੰ ਪਸੰਦ ਨਹੀਂ ਕਰਦੇ, ਪਰ ਫਿਰ ਵੀ ਜਿਹੜੇ ਸਿੱਖ ਨੇ ਉਹ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਹੈਗਾ ਉਹ ਆਦਰ ਸਤਿਕਾਰ ਕਰਦੇ ਆ, ਰਿਸਪੈਕਟ ਕਰਦੇ ਆ।
ਹਾਂਜੀ ਦਲਜੀਤ ਸਿੰਘ ਜੀ।
ਤੇ ਮੈਨੂੰ ਲੱਗਦਾ ਵੀ ਜੇ ਹੁਣ ਧਰਮਵੀਰ ਗਾਂਧੀ ਵੀ ਆ ਗਏ ਆ ਤੇ ਆਪਾਂ ਨੂੰ ਕਹਿ ਲੈਣਾ ਚਾਹੀਦਾ, ਮੰਨ ਲੈਣਾ ਚਾਹੀਦਾ ਵੀ ਠੀਕ ਹੈ, ਐਡੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਜੇ ਉਹ ਰਾਜਨੀਤੀਵਾਨ ਨੇ।
ਹਾਂ ਦਲਜੀਤ, ਮੈਂ ਸਵਾਲ ਤੁਹਾਨੂੰ ਪੂਰੇ,
ਜੀ
ਮੇਰਾ ਤੁਹਾਨੂੰ ਸਵਾਲ ਹੈ ਇੱਕ ਕਿ drdharamvirgandhi ਨੇ 2017 ਵਿੱਚ ਵੀ ਇੰਟਰਵਿਊ ਕੀਤੀ ਸੀਗੀ ਤੇ ਉਸ ਤੋਂ ਬਾਅਦ ਵੀ ਮੈਂ ਕਾਫੀ ਨੂੰ ਮਿਲਿਆ ਤੇ ਉਹਨਾਂ ਨੂੰ ਜੋ ਮੈਂ ਦੇਖਿਆ ਨੇੜੋਂ ਦੀ, ਉਹ ਮੈਂ ਦੇਖਿਆ ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਸੀ ਜੋ ਉਹਨਾਂ ਦੀ ਰਾਜਨੀਤੀ ਸਭ ਤੋਂ ਜਿਸ ਮੁੱਦੇ ਤੇ ਘੁੰਮਦੀ ਸੀ, ਉਹ ਸੀਗਾ ਫੈਡਰਲ ਸਿਸਟਮ, ਸੰਘੀ ਢਾਂਚਾ।
ਜੀ ਜੀ ਹੂੰ ਹੂੰ
ਮੈਂ ਪੁੱਛਾਂਗਾ ਕੀ ਤੁਹਾਨੂੰ ਲੱਗਦਾ ਹੈ Congress ਜਾ ਕੇ ਜੋ ਸੰਘੀ ਢਾਂਚੇ ਦੀ ਡਾਕਟਰ ਧਰਮਵੀਰ ਸਿੰਘ ਗਾਂਧੀ ਗੱਲ ਕਰਦੇ ਨੇ, ਉਹ ਅਧਿਕਾਰ ਜੋ ਕਹਿ ਲਓ ਕਿ ਜੋ ਰਾਜਾਂ ਦੇ ਅਧਿਕਾਰ ਰਾਜਾਂ ਨੂੰ ਮਿਲ ਜਾਣੇ ਚਾਹੀਦੇ ਨੇ, ਉਹ ਮਿਲ ਜਾਣਗੇ Congress ਜਾ ਕੇ?
ਨਹੀਂ, ਦੇਖੋ, ਜਿਹੜਾ ਤੁਸੀਂ ਫੈਡਰਲ ਸਿਸਟਮ ਦੀ ਗੱਲ ਕਰਦੇ ਹੋ ਨਾ, ਉਹ ਤਾਂ ਫਿਰ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਸੀ ਵੱਧ ਅਧਿਕਾਰਾਂ ਦੀ ਗੱਲ, ਠੀਕ ਹੈ। ਉਹਦੇ ਉੱਤੇ ਤਾਂ Punjab ਦਾ ਕੋਈ ਲੀਡਰ ਵੀ ਨਹੀਂ ਖੜਿਆ, ਇੱਕ ਲੀਡਰ ਵੀ ਨਹੀਂ ਖੜਿਆ। ਬੇਸ਼ੱਕ ਸੁਖਪਾਲ ਸਿੰਘ ਖਹਿਰਾ ਕਦੇ-ਕਦੇ ਉਹ ਕਹਿ ਦਿੰਦੇ ਆ ਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਆਹ ਚੀਜ਼ਾਂ ਸੀ ਜਾਂ ਉਹ ਸੀਗੀਆਂ, ਪਰ ਜੇ ਕਹੀਏ ਸਿੱਧੇ ਤੌਰ ਦੇ ਉੱਤੇ Punjab ਦਾ ਕੋਈ ਲੀਡਰ ਵੀ ਨਹੀਂ ਖੜਿਆ, ਹੈਨਾ। ਹੁਣ ਡਾਕਟਰ ਧਰਮਵੀਰ ਗਾਂਧੀ ਕੋਲੋਂ ਆਪਾਂ ਕਿਵੇਂ ਆਸ ਕਰ ਲਈਏ ਵੀ ਉਹ ਉਹਦੇ ਉੱਤੇ ਖੜ ਜਾਣਗੇ ਨਾ? ਮਤਲਬ ਕਹਿਣ ਦਾ ਵੀ ਇਹ ਜਦੋਂ ਇੱਕ ਪਾਸੇ ਸਾਰਾ ਕੁਝ ਭਾਰਤ ਦੇ ਵਿੱਚ ਸੈਂਟਰਲਾਈਜ਼ ਕਰਨ ਦੀਆਂ ਜਿਹੜੀਆਂ ਨੇ ਉਹ ਤਰਤੀਬਾਂ ਬਣ ਰਹੀਆਂ, ਹੁਣ ਤੁਹਾਨੂੰ ਲੱਗਦਾ bjp ਜਿਹੜੀ ਉਹ ਵੱਧ ਅਧਿਕਾਰ ਦੇ ਦੂਗੀ? ਉਹ ਤਾਂ ਕਹਿੰਦੇ ਸਾਰਾ ਕੁਝ ਸੈਂਟਰ ਕੋਲ ਆ ਜੇ। ਉਹ ਤਾਂ ਸਾਰਾ ਜਿਹੜਾ ਤੁਸੀਂ ਦੇਖੋ ਨਾ, ਹੌਲੀ ਹੌਲੀ ਬਹੁਤ ਸਾਰੇ ਜਿਹੜੇ ਡਿਪਾਰਟਮੈਂਟ ਸੀ ਉਹਨਾਂ ਦੀਆਂ ਡੋਰਾਂ ਉਹ ਆਪਣੇ ਹੱਥ ਦੇ ਵਿੱਚ ਲੈ ਲਈਆਂ ਉਹਨਾਂ ਨੇ। ਬਹੁਤ ਕੁਝ ਹੈ ਜਿਹੜਾ ਉਹ ਸੈਂਟਰ ਤੋਂ ਚਲਾਉਣ ਲੱਗ ਪਏ ਆ। ਭਾਖੜਾ ਸਾਡਾ ਇਧਰੋਂ ਪਾਣੀਆਂ ਦੀ ਗੱਲ ਲੈ ਲਓ, ਭਾਖੜਾ ਬੋਰਡ ਪ੍ਰਬੰਧ ਉਹ ਵੀ ਨਹੀਂ ਰਿਹਾ Punjab ਕੋਲ, ਚੰਡੀਗੜ੍ਹ ਨਹੀਂ ਰਿਹਾ Punjab ਕੋਲ, ਯੂਨੀਅਨ ਟੈਰੀਟਰੀ ਬਣਾਤੀ, ਇੱਧਰ 370 ਤੋੜ ਦਿੱਤੀ, ਦੂਜੇ ਪਾਸੇ ਕਾਨੂੰਨ ਬਣਾ ਦਿੱਤਾ ਕਿ ਬਾਹਰੋਂ ਆਉਣ ਵਾਲੇ ਜਿਹੜੇ ਨੇ ਉਹਨਾਂ ਨੂੰ ਸਿਟੀਜ਼ਨਸ਼ਿਪ ਮਿਲੇਗੀ, ਮੁਸਲਮਾਨਾਂ ਨੂੰ ਨਹੀਂ ਮਿਲੇਗੀ। ਮਤਲਬ ਕਿੱਥੋਂ ਆਪਾਂ ਗੱਲ ਕਰ ਸਕਦੇ ਹਾਂ ਅੱਜ ਕਿ ਕੋਈ ਵੀ Punjab ਦੇ ਭਾਰਤ ਦੇ ਵਿੱਚ ਵੱਧ ਅਧਿਕਾਰਾਂ ਦੀ ਗੱਲ ਕਰ ਰਿਹਾ। ਸੋ ਮੈਨੂੰ ਨਹੀਂ ਲੱਗਦਾ ਵੀ ਜੇ ਡਾਕਟਰ ਧਰਮਵੀਰ ਗਾਂਧੀ ਇਹ ਗੱਲ ਕਰਦੇ ਆ, ਠੀਕ ਹੈ ਕਰਦੇ ਨੇ, ਬੇਸ਼ੱਕ ਉਹਨਾਂ ਦੀ ਇੱਕ ਜਿਵੇਂ ਇੱਕ ਬੰਦੇ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ ਜਾਂ ਆਪਾਂ ਇਹ ਕਹਿ ਲਈਏ ਵੀ ਆਪਣੀ ਸੋਚ ਹੁੰਦੀ ਹੈ ਵੀ ਏਦਾਂ ਹੋਣਾ ਚਾਹੀਦਾ, ਜੇ ਉਹ ਗੱਲ ਕਰਦੇ ਨੇ ਵਧੀਆ, ਤੇ ਜੇ ਉਹ Congress ਦੇ ਵਿੱਚ ਰਹਿ ਕੇ ਇਹਨਾਂ ਗੱਲਾਂ ਨੂੰ ਉਭਾਰਦੇ ਨੇ ਉਹ ਵੀ ਵਧੀਆ। ਕਿਤੇ ਨਾ ਕਿਤੇ ਥੋੜਾ ਥੋੜਾ ਤੁਣਕਾ, ਥੋੜਾ ਥੋੜਾ ਪੁਸ਼ ਜਿਹੜਾ ਹੈਗਾ ਉਹ ਕਰਦੇ ਰਹਿਣਾ ਚਾਹੀਦਾ, ਤੇ ਤਾਂ ਕਿ ਆਪਣੀ ਜਿਹੜੀ ਗੱਲ ਹੈ ਉਹ ਅੱਗੇ ਵੱਧਦੀ ਰਹੇ। ਹੁਣ ਡਾਕਟਰ ਧਰਮਵੀਰ ਗਾਂਧੀ ਤਾਂ ਅਫੀਮ ਦੀ ਖੇਤੀ ਦੀ ਵੀ ਗੱਲ ਕਰਦੇ ਆ ਤੇ Punjab ਦਾ ਕੋਈ ਲੀਡਰ ਉਹਦੇ ਨਾਲ ਐਗਰੀ ਨਹੀਂ ਕਰਦਾ। ਆ ਪਿੱਛੇ ਜੀ ਆਮ ਆਦਮੀ ਪਾਰਟੀ ਨੇ ਦੇਖ ਲਓ, ਉਹ ਮਿੰਟ ਦੇ ਵਿੱਚ ਉਹ ਹਾਸਾ ਜਿਹਾ ਬਣਾ ਕੇ ਗੱਲ ਦਾ ਵਿਧਾਨ ਸਭਾ ਦੇ ਵਿੱਚ ਤੇ ਉਹਨੂੰ ਕਰ ਦਿੱਤਾ ਐ। ਖਾਂਦੇ ਤਾਂ ਦੇਖੋ ਕਿੰਨੇ ਮਸ਼ਕਰੀਆਂ ਦੇ ਨਾਲ ਇਹ ਗੱਲਾਂ ਹੁੰਦੀਆਂ ਨਾ Punjab ਦੇ ਵਿੱਚ। ਉਹ ਵਿੱਚ ਹੀ ਉੱਥੇ ਖੜੇ ਕਹਿੰਦੇ ਕੋ ਖਾਂਦੇ ਤਾਂ ਸਾਰੇ ਹੀ ਐ, ਪਰ ਇਹਨੂੰ ਬੀਜਣਾ ਨਹੀਂ ਆਪਾਂ, ਇਹਦੇ ਨਾਲ ਨੁਕਸਾਨ ਹੋਇਆ, ਇਹਦੇ ਨਾਲ ਚਾਈਨਾ ਦੇ ਵਿੱਚ ਆਹ ਹੋ ਗਿਆ ਹਨਾ। ਹੁਣ ਜੇ ਖਾਂਦੇ ਵੀ ਤੁਸੀਂ ਸਾਰੇ ਹੋ, ਬੀਜਣਾ ਵੀ ਨਹੀਂ ਹੈਗਾ, ਫਿਰ 2 ਨੰਬਰ ਦੇ ਵਿੱਚ ਲਈ ਜਾਂਦੇ ਹੋ। ਉਹੀ ਫਿਰ ਤੁਸੀਂ ਅਮੀਰ ਲੋਕ ਜਿਹੜੇ ਹੋ ਉਹ ਅਫੀਮ 2 ਨੰਬਰ 'ਚ ਲੈ ਲੈਂਦੇ ਹੋ, ਪਿਓਰ ਲੈ ਲੈਂਦੇ ਹੋ, ਹੈਨਾ, ਭਈ ਭਾਵੇਂ ਜਿੰਨੀ ਮਰਜ਼ੀ ਮਹਿੰਗੀ ਮਿਲ ਜਾਏ। ਫਿਰ ਜਿਹੜਾ ਨੌਜਵਾਨ ਹੈ Punjab ਦਾ ਉਹਦੀ ਪਹੁੰਚ ਨਹੀਂ ਹੁੰਦੀ ਅਫੀਮ ਤੱਕ, ਉਹ ਚਿੱਟੇ ਵੱਲ ਜਾਂਦਾ। ਸੋ ਮਸ਼ਕਰੀਆਂ ਹੀ ਨੇ, ਬਾਕੀ ਐਡਾ ਕੋਈ ਖਾਸ ਕੋਈ ਤਵੱਜੋ ਨਹੀਂ ਦੇ ਰਿਹਾ Punjab ਨੂੰ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਸੋ ਇਹ ਸਾਰੀਆਂ ਗੱਲਾਂ ਇਹ ਨਾਲੋਂ ਨਾਲ ਏਦਾਂ ਹੀ ਚੱਲਦੀਆਂ ਜਾਣੀਆਂ ਜੀ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਜਿੱਦਾਂ ਹੀ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਕਹਿ ਲਓ ਕਿ ਕਈ ਤਰ੍ਹਾਂ ਦੇ ਬਦਲਾਵ, ਕਈ ਤਰ੍ਹਾਂ ਦੇ ਕਹਿ ਲਓ ਕਿ ਹੈਰਾਨ ਕਰਨ ਵਾਲੇ ਕਹਿ ਲਓ ਕਿ ਸਸਪੈਂਸ ਸਾਹਮਣੇ ਆਉਂਦੇ ਨੇ। ਕੋਈ ਲੀਡਰ ਜੋ ਆਪਣੀ ਪਾਰਟੀ ਲਈ ਕਹਿ ਲਓ ਕਿ ਇੰਨਾ ਵਫਾਦਾਰ ਹੁੰਦਾ, ਉਹ ਕਦੋਂ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਚਲਾ ਜਾਂਦਾ ਪਤਾ ਨਹੀਂ ਲੱਗਦਾ। ਪਤਾ ਆਲੋਚਨਾ ਛੱਡੋ।
<laughs> ਤੁਸੀਂ ਦੇਖੋ ਆ ਜਲੰਧਰ ਵਾਲੇ ਜਿਹੜੇ ਨੇ ਸੁਸ਼ੀਲ ਕੁਮਾਰ ਰਿੰਕੂ ਤੇ ਇੱਕ ਹੋਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਜਦੋਂ ਅਰਵਿੰਦ ਕੇਜਰੀਵਾਲ ਹੋਰੀ ਉਧਰ ਫੜੇ ਗਏ ਨਾ, ਇੱਕ ਦੋ ਦਿਨ ਦੇ ਵਿੱਚ ਹੀ ਉਹਨਾਂ ਦੇ ਸਾਹ ਐਸੇ ਸੂਤੇ ਗਏ, ਪਤਾ ਨਹੀਂ ਕੀ ਇਹਨਾਂ ਨੇ ਕੀਤਾ ਅੰਦਰੋਂ ਅੰਦਰ ਹੀ, ਹੋ ਸਕਦਾ ਇਹ ਵੀ ਅੰਦਰੋਂ ਕਾਣੇ ਹੋਣ ਵੀ ਇਹਨਾਂ ਨੇ ਵੀ ਕੋਈ ਘੁਟਾਲੇ ਕੀਤੇ, ਇਹਨਾਂ ਨੂੰ ਲੱਗਦਾ ਹੋਵੇ ਕਿ ਭਾਈ ਆਉਂਦੇ ਟਾਈਮ ਦੇ ਵਿੱਚ Punjab ਚ ਆਊਗੀ ਈਡੀ, ਤੇ ਉਹ ਤੋਂ ਪਹਿਲਾਂ ਹੀ ਛੜੱਪਾ ਮਾਰ ਕੇ bjp ਦੇ ਵਿੱਚ ਚਲੇ ਗਏ, ਹੈਨਾ।
ਜੀ ਜੀ ਜੀ
ਸੋ ਹੁਣ bjp ਦੇ ਵਿੱਚ ਜਾਣ ਤੋਂ ਬਾਅਦ ਕੱਲ ਮੈਂ khabra ਪੜ੍ਹ ਰਿਹਾ ਸੀ ਵੀ ਇੱਕ ਜਾਣੇ ਨੂੰ ਆ ਜਲੰਧਰ ਵਾਲੇ ਸੁਸ਼ੀਲ ਕੁਮਾਰ ਰਿੰਕੂ ਤੇ ਇੱਕ ਹੋਰ ਨੇ ਸੁਸ਼ੀਲ ਕੁਮਾਰ ਸ਼ਾਇਦ, ਇੱਕ ਜਾਣੇ ਨੂੰ Y+ ਸੁਰੱਖਿਆ ਮਿਲ ਗਈ ਹੈ ਤੇ ਇੱਕ ਨੂੰ Y ਸੁਰੱਖਿਆ ਮਿਲ ਗਈ ਹੈ। ਹੁਣ ਇਹ ਵੀ ਤੇ ਦੇਖੋ ਨਾ ਤੁਸੀਂ bjp ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਉਹ ਪ੍ਰੇਰਿਤ ਕਰ ਰਹੀ ਹੈ ਆਪਣੇ ਵੱਲ ਆਉਣ ਦੀ। ਇੱਕ ਲੀਡਰ ਜਿਹੜਾ ਹੋਰ ਹੈ ਆਮ ਆਦਮੀ ਪਾਰਟੀ ਦਾ, ਕਹਿੰਦਾ ਸੁਣਿਆ ਗਿਆ ਕਿ ਮੈਨੂੰ 25 ਕਰੋੜ ਦੀ ਆਫਰ ਆਈ ਹੈ। ਸੋ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨਾ ਉਸ ਵੇਲੇ ਇੱਕ ਤਰ੍ਹਾਂ ਦਾ ਕਹਿ ਲਓ ਵੀ ਇੱਕ ਵਹਾਅ ਇਸ ਤਰ੍ਹਾਂ ਦਾ ਵਹਿਣ ਬਣ ਗਿਆ ਸੀ ਕਿ ਜੋ ਆਇਆ ਚੱਲ ਆਮ ਆਦਮੀ ਪਾਰਟੀ, ਜੋ ਆਇਆ ਚੱਲ ਆਮ ਆਦਮੀ ਪਾਰਟੀ ਚ, ਹਨਾ। ਉਹ ਲੋਕਾਂ ਨੇ ਉਸ ਵੇਲੇ ਕੀ ਕਹਿੰਦੇ ਹੁੰਦੇ ਆ ਇੱਕ ਤਰ੍ਹਾਂ ਦਾ ਲਾਹਾ ਵੀ ਲਿਆ ਕਿ ਸ਼ਾਇਦ ਹੁਣ bjp ਤਾਂ ਸਾਨੂੰ ਐਕਸੈਪਟ ਨਹੀਂ ਕਰੂਗੀ, congress ਐਕਸੈਪਟ ਨਹੀਂ ਕਰੂਗੀ, ਕਿਉਂਕਿ ਉਹਨਾਂ ਦੇ ਲੀਡਰ ਤਾਂ ਬਹੁਤ ਵੱਡੇ ਵੱਡੇ ਪੁਰਾਣੇ ਖੁੰਡ ਨੇ। ਅੱਛਾ, ਇਹਦੇ ਵਿੱਚ ਜਿਹੜੀ ਸਾਡੀ ਥਾਂ ਹੈਗੀ ਹੈ ਕਿਤੇ ਬਣ ਸਕਦੀ ਆਪਾਂ ਵੜ ਜਾਈਏ। ਉਹ ਵੜ ਵੀ ਗਏ। ਬਹੁਤ ਸਾਰੇ ਐਸੇ ਨੇ, ਤੁਸੀਂ ਦੇਖੋ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਨਵੇਂ ਚਿਹਰੇ ਨੇ, ਕੋਈ ਮਤਲਬ ਕੋਈ ਕੰਮ ਦੇ ਵਿੱਚੋਂ ਆਇਆ, ਕਿਸੇ ਦਾ ਕੋਈ ਫੀਲਡ ਸੀ, ਮਤਲਬ ਅਚਾਨਕ MLA ਬਣੇ, ਪਤਾ ਹੀ ਨਹੀਂ ਲੱਗਾ ਕੌਣ MLA ਹੈ, ਕਿੱਥੋਂ ਹੈ, ਲੋਕੀ ਜਾਣਦੇ ਹੀ ਨਹੀਂ ਸੀ ਉਹਨਾਂ ਨੂੰ। ਅੱਛਾ, ਹੁਣ ਉਹ ਜਿਹੜੇ ਆਏ ਨੇ ਲਿਫਾਫਿਆਂ ਵਾਂਗੂ ਉੱਡੇ ਹੋਏ ਆਏ, ਮਤਲਬ ਉਹਨਾਂ ਨੂੰ ਜੇ ਤੁਸੀਂ ਦੇਖੋ ਵੀ 25 ਕਰੋੜ ਦੀ ਆਫਰ ਮਿਲ ਜਾਂਦੀ ਹੈ, ਉਹਨੂੰ ਕਿਹਾ ਤੈਨੂੰ Y+ ਸੁਰੱਖਿਆ ਦੇ ਦਿਆਂਗੇ, ਤੇ ਕਿਉਂ ਨਹੀਂ ਜਾਣਗੇ ਭਾਈ? ਇੱਥੋਂ ਪਤਾ ਲੱਗਦਾ ਕਿਰਦਾਰ ਵਾਲੇ ਲੋਕ ਜਿਹੜੇ ਨੇ ਉਹ ਬਹੁਤ ਘੱਟ ਹੁੰਦੇ ਆ, ਭਾਵੇਂ ਆਮ ਆਦਮੀ ਪਾਰਟੀ ਕਹਿ ਲਓ, ਭਾਵੇਂ ਖਾਸ ਵਾਲੀ ਕਹਿ ਲਓ, ਭਾਵੇਂ congress ਜਾਂ ਫਿਰ ਦੂਜੀ। ਕਿਰਦਾਰ ਹੈ ਨਾ ਜਿਹੜਾ ਬੰਦੇ ਦਾ, ਅਸਲ 'ਚ ਗੱਲ ਕਹਾਣੀ ਕਿਰਦਾਰ ਤੇ ਆ ਕੇ ਖੜਦੀ ਹੈ। ਜਿਵੇਂ ਹੁਣ ਤੁਸੀਂ ਗੱਲ ਕਰ ਰਹੇ ਹੋ ਧਰਮਵੀਰ ਗਾਂਧੀ ਹੋਰਾਂ ਦੀ, ਸੁਖਪਾਲ ਸਿੰਘ ਖਹਿਰੇ ਹੋਰਾਂ ਦੀ, ਮੈਂ ਕਿਰਦਾਰ ਦੀ ਗੱਲ ਕਰਦਾ। ਸੋ ਕਿੱਥੇ ਇਹ ਜਿਹੜੇ ਲੋਕ ਨੇ ਮਿੰਟ ਲੱਗਾ ਟਪੂਸੀ ਮਾਰੀ ਚੱਲ ਦੂਜੀ ਪਾਰਟੀ ਦੇ ਵਿੱਚ। ਤੇ ਇਹ ਇਹੋ ਜਿਹੇ ਲੀਡਰ ਹੈ ਨਾ, ਇਹਨਾਂ ਨੂੰ ਇਹ ਵੀ ਪਛਾਣ ਲਿਓ, ਇੱਕ ਗੱਲ ਆ ਵੀ ਨੋਟ ਕਰ ਲਿਓ, ਜਿਹੜੇ ਐਦਾਂ ਟਪੂਸੀਆਂ ਮਾਰਦੇ ਨੇ ਨਾ, ਕਦੇ ਚੱਲ ਉਧਰ ਤੇ ਕਦੇ ਚੱਲ ਉਧਰ, ਇਹ ਕਦੇ Punjab ਪ੍ਰਤੀ Punjab ਪੱਖੀ ਨਹੀਂ ਹੋ ਸਕਦੇ, Punjab ਪ੍ਰਸਤ ਨਹੀਂ ਹੋ ਸਕਦੇ ਕਦੇ ਵੀ। ਇਹਨਾਂ ਨੂੰ ਸਿਰਫ ਆਪਣੀ ਕੁਰਸੀ, ਲਾਲਚ, ਆਪਣੀ Z+ security, Y+ security, 25 crore ਦੀ ਆਫਰ, ਆਹ ਹੀ ਸਭ ਕੁਝ ਹੈਗਾ ਇਹਨਾਂ ਵਾਸਤੇ। ਸੋ ਇਹ ਕਦੀ ਵੀ Punjab ਪ੍ਰਸਤ ਨਹੀਂ ਹੋ ਸਕਦੇ। ਇਹ ਮੈਂ ਹੋਰ ਕਿੰਨਾ ਕੁ ਆਪਾਂ ਐਕਸਪਲੇਨ ਕਰਕੇ ਸਮਝਾਈਏ ਜੀ।
ਜੀ ਤੇ ਤੁਸੀਂ ਜਿੱਦਾਂ ਹੀ ਸਿਆਸੀ ਮਾਹੌਲ ਭਖਦਾ ਜਾਵੇਗਾ, ਦਰਸ਼ਕਾਂ ਦੇ ਅੱਗੇ ਕਹਿ ਲਓ ਕਿ ਕੁਝ ਲੁਕੇ ਹੋਏ ਪੱਖ ਸੱਚ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਹੁਣ Pride Punjab TV ਦੇਖ ਰਹੇ ਦਰਸ਼ਕਾਂ ਤੋਂ ਇਜਾਜ਼ਤ ਲੈਂਦੇ ਹਾਂ, ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਮੁੱਦੇ ਨੂੰ ਲੈ ਕੇ। ਧੰਨਵਾਦ।